ਪਰਮਜੀਤ ਸਿੰਘ, ਜਿਨ੍ਹਾਂ ਨੇ ਕਿ FAT TIGER ਨੂੰ ਅੱਜ ਲੁਧਿਆਣੇ ਦੇ ਵਿੱਚ ਪਹਿਲਾ ਆਊਟਲੈਟ, ਫਸਟ ਆਊਟਲੈਟ ਅੱਜ ਅਸੀਂ ਇੱਥੇ ਓਪਨ ਕੀਤਾ ਹੈ। ਸਾਡੀ ਲਾਈਵ ਕਿਚਨ ਦੇਖਣ, ਸਾਡਾ ਫੂਡ ਟੇਸਟ ਕਰਕੇ ਦੇਖਣ। ਜਿਸ ਦਿਨ ਸਾਡਾ ਫੂਡ ਤੁਸੀਂ ਟੇਸਟ ਕਰ ਲਿਆ, ਉਸ ਦਿਨ ਸ਼ਾਇਦ ਤੁਹਾਨੂੰ ਹੋਰ ਕਿਸੇ ਜਾਣ ਦੀ ਜ਼ਰੂਰਤ ਨਹੀਂ ਪੈਣੀ।
ਜਦੋਂ ਵੀ ਤੁਹਾਨੂੰ ਜਿੱਥੇ ਵੀ ਲੱਗੇ ਤੁਹਾਨੂੰ ਪੰਜਾਬ, ਹਰਿਆਣਾ, ਚੰਡੀਗੜ੍ਹ, ਜਿੱਥੇ ਵੀ ਤੁਹਾਨੂੰ ਲੱਗੇ ਤੁਸੀਂ FAT TIGER ਲੈ ਕੇ ਆਉਣਾ ਚਾਹੁੰਦੇ ਹੋ, ਸਾਨੂੰ ਜ਼ਰੂਰ ਸੰਪਰਕ ਕਰੋ ਜੀ 9876564456 ਤੇ ਤੇ 9814064456 ਤੇ। ਪਰ ਜਦੋਂ FAT TIGER ਦੀ ਗੱਲ ਆਉਂਦੀ ਹੈ, FAT TIGER ਮੇਰਾ ਪਰਸਨਲ ਫੇਵਰੇਟ ਬ੍ਰਾਂਡ ਹੈ।
ਸਟਰੀਟ ਫੂਡ ਵੀ ਖਾਂਦੇ ਆ, ਸਭ ਤੋਂ ਡਿਫਰੈਂਟ ਟੇਸਟ ਹੈ।
ਪਹਿਲਾਂ ਲੁਧਿਆਣੇ 'ਚ ਮੈਂ ਕਦੇ ਕਿਸੇ ਪਾਸੇ ਬੋਬਾ ਟੀ ਨਹੀਂ ਪੀਤੀ, ਪਰ ਜਿੱਥੇ ਮੈਂ ਅੱਜ ਆ ਕੇ ਪੀਤੀ ਹੈ, ਹੁਣ ਮੇਰੀ ਇਹ ਫੇਵਰੇਟ ਬਣ ਚੁੱਕੀ ਹੈ। ਹੁਣ ਮੈਂ ਹਰ ਵੀਕਐਂਡ ਤੇ ਆ ਕੇ ਆਲਮੋਸਟ ਮੈਂ ਪੀਣਾ ਪ੍ਰੈਫਰ ਕਰੂੰਗਾ ਇੱਥੇ ਆ ਕੇ।
ਬੋਬਾ ਸ਼ੇਕਸ ਇਹਨਾਂ ਦੇ ਬੜੇ ਚੰਗੇ ਨੇ, ਉਹ ਸਪੈਸ਼ਲ ਨੇ।
ਯੂਨੀਕ ਜਿਹਾ ਟੇਸਟ ਹੈ ਨਾ, ਪੀਜ਼ਾ ਹੋਰ ਵੀ ਬਹੁਤ ਖਾਏ ਆ, ਪਰ ਬਹੁਤ ਡਿਫਰੈਂਟ ਜਿਹਾ ਟੇਸਟ ਹੈ।
ਸਟੀਮਡ ਹੋ ਗਏ, ਪੈਨ ਫਰਾਈਡ ਹੋ ਗਏ, ਕੁਰਕੁਰੇ ਹੋ ਗਏ, ਜਿਹੜੇ ਮਰਜ਼ੀ ਗ੍ਰੇਵੀ ਵਾਲੇ ਮੋਮੋਜ਼ ਹੋ ਗਏ, ਸਾਰੇ ਮੋਮੋਜ਼ ਮਿਲਣਗੇ ਤੁਹਾਨੂੰ।
ਬਾਤ ਹੈ।
3-4 ਦਿਨਾਂ ਤੋਂ ਇੱਕ ਹੀ ਕਸਟਮਰ ਮੈਂ ਦੇਖ ਹੀ ਰਿਹਾ ਕਿ ਉਹ ਆ ਹੀ ਰਹੇ ਨੇ ਕਾਫੀ।
ਲੋ ਜੀ, Ludhiana ਦੇ ਵਿੱਚ ਪਹਿਲਾ ਆਊਟਲੈਟ ਖੁੱਲ ਚੁੱਕਾ ਹੈ FAT TIGER। ਖਾਣ ਪੀਣ ਦੇ ਸ਼ੌਕੀਨ ਹੋ, ਜਿਹਨੂੰ ਹੁੰਦਾ ਸਟਰੀਟ ਫੂਡ ਖਾਣਾ ਜਾਂ ਕੋਈ ਰੈਸਟੋਰੈਂਟ 'ਚ ਜਾ ਕੇ ਫੂਡ ਖਾਣਾ, ਤਾਂ ਇੱਥੇ ਤੁਹਾਨੂੰ ਸਭ ਕੁਝ ਮਿਲਣ ਵਾਲਾ ਹੈ। Boba tea, pizza, wraps, burgers, ਜੋ ਵੀ ਚੀਜ਼ ਕਹੋਗੇ ਸਭ ਕੁਝ ਉਰੇ ਮਿਲਣ ਵਾਲਾ ਔਰ ਬਹੁਤ ਹੀ ਹਾਈਜੀਨਿਕ ਤਰੀਕੇ ਨਾਲ ਬਣਾਇਆ ਜਾਂਦਾ ਹੈ। ਬਹੁਤ ਟੇਸਟ, ਤੁਹਾਨੂੰ ਟੇਸਟ ਕਰਾਉਂਦੇ ਹਾਂ ਅੰਦਰ ਜਾ ਕੇ। ਵੀਡੀਓ ਨੂੰ ਪਹਿਲਾਂ ਤਾਂ ਸ਼ੇਅਰ ਕਰ ਦਿਓ ਸਾਰੇ ਬੱਚੇ ਵੀ ਔਰ ਜਿਹੜੇ ਵੱਡੇ ਨੇ, ਕਿਉਂਕਿ ਇੱਥੇ ਸਭ ਕੁਝ ਹੈਲਦੀ ਮਿਲਣ ਵਾਲਾ ਹੈ। ਇੱਦਾਂ ਨਹੀਂ ਹੈ ਕਿ ਸਿਰਫ ਔਰ ਸਿਰਫ ਬੱਚਿਆਂ ਦੇ ਲਈ ਹੈ। ਫਰੈਂਡਸ ਨਾਲ ਆਓ, ਆਪਣੀ ਫੈਮਿਲੀਜ਼ ਦੇ ਨਾਲ ਆਓ, ਉਰੇ ਆ ਕੇ ਫੂਡ ਇੰਜੋਏ ਕਰੋ। ਤੇ ਤੁਹਾਡੇ ਨਾਲ ਸਾਰੀ ਗੱਲਬਾਤ ਕਰਾਂਗੇ ਕਿਹੜਾ ਕਿਹੜਾ ਫੂਡ ਮਿਲਦਾ। ਸ਼ਾਰਟਸ ਵੀ ਚੱਲ ਰਹੇ ਨੇ ਫੂਡ ਦੇ, ਕਿੰਨੇ ਵਧੀਆ ਲੱਗ ਰਹੇ ਨੇ। ਤਾਂ FAT TIGER ਤੁਹਾਨੂੰ ਮੈਂ ਦੱਸਦਾ ਕਿ ਲੁਧਿਆਣੇ ਦੇ ਵਿੱਚ ਪਹਿਲਾ ਆਊਟਲੈਟ ਓਪਨ ਹੋ ਗਿਆ ਹੈ, ਸਿਰਫ ਔਰ ਸਿਰਫ ਕਿੱਥੇ ਹੈ? ਸਰਾਭਾ ਨਗਰ ਦੇ ਵਿੱਚ ਹੀਬੀ ਕਾਫੀ ਦੇ ਬਿਲਕੁਲ ਸਾਹਮਣੇ। ਤੁਹਾਨੂੰ FAT TIGER ਦਾ ਫੂਡ ਵੀ ਟੇਸਟ ਕਰਾਤਾ ਤੇ ਇੱਕ ਵਾਰ ਤੁਹਾਨੂੰ ਆਉਣਾ ਤਾਂ ਪਏਗਾ ਜ਼ਾਇਕਾ ਲੈਣ ਲਈ। ਤੇ ਭਾਜੀ ਨੂੰ ਆਪਾਂ ਪੁੱਛਾਂਗੇ, ਅਗਰ ਇੱਦਾਂ ਦੀ ਫਰੈਂਚਾਈਜ਼ੀ ਬਹੁਤ ਸਾਰੇ ਕਸਟਮਰਸ ਹੋਣੇ ਉਰੇ ਜਿਨ੍ਹਾਂ ਨੂੰ ਚਾਹੀਦੀ ਹੋਏਗੀ ਤੇ ਨੌਲੇਜ ਲੈਣਾ ਚਾਹੁੰਦੇ ਹੋਣਗੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਤੁਸੀਂ?
ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਜੀ ਵਧੀਆ। ਤੁਸੀਂ ਥੋੜੀ ਇਨਫੋਰਮੇਸ਼ਨ ਦੇ ਸਕਦੇ ਹੋ ਕਿਵੇਂ ਉਹ ਤੁਹਾਡੇ ਤੱਕ ਪਹੁੰਚ ਕਰਨ, ਕੀ ਨੇਮ ਹੈ ਤੁਹਾਡੀ ਫਰਮ ਦਾ?
ਮੇਰੇ ਫਰਮ ਦਾ ਨਾਮ, ਮੇਰਾ ਨਾਮ ਸਹਿਜ ਹੈ ਜੀ ਤੇ ਮੇਰੀ ਫਰਮ ਦਾ ਨਾਮ ਹੈ MS Leasing and ਅਸੀਂ DASHMESH PROPERTIES ਦੇ ਇੱਕ ਸਬ ਫਰਮ ਹੈ।
ਜਿਹੜੇ ਇਸ ਮਾਰਕੀਟ ਦੇ ਵਿੱਚ ਸਿਰਫ ਐਂਡ ਸਿਰਫ ਅਸੀਂ ਕਮਰਸ਼ੀਅਲ ਐਕਸਪਲੋਰ ਕਰਦੇ ਹਾਂ, ਅਸੀਂ ਕਮਰਸ਼ੀਅਲ ਲੀਜ਼ਿੰਗ ਦੇ ਵਿੱਚ ਡੀਲ ਕਰਦੇ ਹਾਂ। ਸੋ ਕਮਰਸ਼ੀਅਲ ਲੀਜ਼ਿੰਗ ਦੀ ਗੱਲ ਤਾਂ ਹੋਰ ਹੈ, ਪਰ ਜਦੋਂ ਫੈਟ ਟਾਈਗਰ ਦੀ ਗੱਲ ਆਉਂਦੀ ਹੈ, ਫੈਟ ਟਾਈਗਰ ਮੇਰਾ ਪਰਸਨਲ ਫੇਵਰੇਟ ਬ੍ਰਾਂਡ ਹੈ। ਐਕਚੁਅਲੀ the thing is ਕਿ ਮੈਂ ਬਾਹਰ ਜਾਂਦਾ ਸੀਗਾ, ਆਪਾਂ ਨੂੰ ਬੋਬਾ ਟੀ ਇੱਥੇ ਤਾਂ ਮਿਲਦੀ ਨਹੀਂ। ਸੋ Ludhiana ਆਲਦੋ ਡਿਵੈਲਪ ਤਾਂ ਕਰ ਰਿਹਾ, ਪਰ ਕੁਝ ਚੀਜ਼ਾਂ ਹੁੰਦੀਆਂ, ਜਿਹੜਾ ਫੂਡ ਇੱਕ ਐਲੀਮੈਂਟ ਹੁੰਦਾ ਹਮੇਸ਼ਾ ਹਸਪਿਟੈਲਿਟੀ ਤੇ ਇੱਕ ਟੂਰਿਜ਼ਮ ਨੂੰ ਵਧਾਉਣ ਦੇ ਵਿੱਚ ਸਭ ਤੋਂ ਵੱਡਾ ਕੰਟਰੀਬਿਊਟ ਕਰਦਾ। ਜਦੋਂ ਆਪਾਂ ਕਿਸੇ ਬ੍ਰਾਂਡ ਦਾ ਵੀ ਨਾਮ ਲੈਂਦੇ ਹਾਂ, ਸਭ ਤੋਂ ਪਹਿਲਾਂ ਜਿਵੇਂ ਸਟਾਰਬਕਸ ਆ ਗਿਆ, ਇਹ ਆ ਗਏ, ਉਹ ਆ ਗਏ, ਇਹਨਾਂ ਦਾ ਇੱਕ ਆਪਣਾ ਔਰਾ ਹੁੰਦਾ ਜਿਹੜਾ ਇੱਕ ਸਿਟੀ ਦੇ ਡਿਵੈਲਪਮੈਂਟ ਦੇ ਵਿੱਚ ਕੰਟਰੀਬਿਊਟ ਕਰਦਾ। ਉਵੇਂ ਫੈਟ ਟਾਈਗਰ ਉਹ ਜਿਹਾ ਇੱਕ ਨਾਮ ਸੀਗਾ ਜਦੋਂ ਨਾ ਮੈਨੂੰ ਲੱਗਦਾ ਸੀ ਯਾਰ ਖਾਣਾ ਤਾਂ ਬਹੁਤ ਟੇਸਟੀ ਹੈ, ਪਰ ਇਹ ਕੋਈ ਲੈ ਕੇ ਕਿਉਂ ਨਹੀਂ ਆ ਰਿਹਾ? ਫਿਰ ਮੇਰੀ ਇਹਨਾਂ ਨਾਲ ਗੱਲ ਹੋਈ ਤੇ ਆਪਾਂ ਲੁਧਿਆਣੇ ਦੇ ਵਿੱਚ ਫਿਰ ਭਾਜੀ ਨਾਲ, ਪਰਮਜੀਤ ਨਾਲ ਮਿਲ ਕੇ ਅਸੀਂ ਇਹ ਲੈ ਕੇ ਆਏ ਹਾਂ ਜੀ। ਹੁਣ ਇਹ ਇਕੱਲਾ Ludhiana ਓਰੀਐਂਟਡ ਨਹੀਂ ਹੈਗਾ ਜੀ। ਜਦੋਂ ਵੀ ਤੁਹਾਨੂੰ ਜਿੱਥੇ ਵੀ ਲੱਗੇ ਤੁਹਾਨੂੰ ਪੰਜਾਬ, ਹਰਿਆਣਾ, ਚੰਡੀਗੜ੍ਹ, ਜਿੱਥੇ ਵੀ ਤੁਹਾਨੂੰ ਲੱਗੇ ਤੁਸੀਂ ਫੈਟ ਟਾਈਗਰ ਲੈ ਕੇ ਆਉਣਾ ਚਾਹੁੰਦੇ ਹੋ, ਸਾਨੂੰ ਜਰੂਰ ਸੰਪਰਕ ਕਰੋ ਜੀ 9876564456 ਤੇ ਤੇ 9814064456 ਤੇ। Thank you.
ਕਿਵੇਂ ਤੁਹਾਡੇ ਤੱਕ ਵੀ ਪਹੁੰਚ ਕਰਨ? ਸਹਿਜ ਭਾਜੀ ਨਾਲ ਤਾਂ ਗੱਲ ਹੋ ਗਈ ਆ। ਕੀ ਕੀ ਚੀਜ਼ਾਂ, ਕੀ ਕੀ ਬ੍ਰਾਂਡਸ, ਕਿਹੜੀ ਕਿਹੜੀ ਸਿਟੀਜ਼ 'ਚ ਸਾਨੂੰ ਮਿਲ ਸਕਦੇ ਆ?
ਮੇਰਾ ਨਾਮ BABBU ਹੈ ਜੀ, DASHMESH property ਦੇ ਨਾਂ ਤੇ ਮੈਂ ਕੰਮ ਕਰਦਾ ਜੀ। ਮੇਰਾ ਬੇਟਾ ਸਹਿਜਪਾਲ ਸਿੰਘ, ਸਾਡੇ ਦੋਸਤ ਪਰਮਜੀਤ ਸਿੰਘ, ਜਿਨ੍ਹਾਂ ਨੇ ਕਿ ਫੈਟ ਟਾਈਗਰ ਨੂੰ ਅੱਜ ਲੁਧਿਆਣੇ ਦੇ ਵਿੱਚ ਪਹਿਲਾ ਆਊਟਲੈਟ, ਫਸਟ ਆਊਟਲੈਟ ਅੱਜ ਅਸੀਂ ਇੱਥੇ ਓਪਨ ਕੀਤਾ ਹੈ। ਪਰਮਜੀਤ ਸਿੰਘ ਜੀ ਵੀ ਇਸ ਆਊਟਲੈਟ ਨੂੰ ਲੈ ਕੇ ਬਹੁਤ ਖੁਸ਼ ਹੈ ਤੇ ਸਾਨੂੰ ਵੀ ਇਸ ਗੱਲ ਦੀ ਖੁਸ਼ੀ ਹੈ ਕਿ ਅੱਜ ਅਸੀਂ ਲੁਧਿਆਣੇ ਦੇ ਵਿੱਚ ਪਹਿਲਾ ਮਾਣ ਜਿਹੜਾ ਸਾਨੂੰ ਹਾਸਲ ਹੋਇਆ ਹੈ ਇਸ ਦੇ ਵਿੱਚ। ਤੇ ਇਹਦਾ ਸਾਰਿਆਂ ਨਾਲੋਂ ਬੈਨੀਫਿਟ ਕੀ ਹੈ ਕਿ ਲਾਈਵ ਕਿਚਨ ਹੈ। ਸਾਨੂੰ ਕੋਈ ਵੀ ਤੁਹਾਨੂੰ ਇਸ ਗੱਲ ਦੀ ਜ਼ਰੂਰਤ ਨਹੀਂ ਹੈ ਕਿ ਤੁਸੀਂ ਆਪਣੇ ਸਾਹਮਣੇ ਖੜ ਕੇ ਦੇਖ ਸਕਦੇ ਹੋ ਕਿ ਅਸੀਂ ਕੀ ਕਰ ਰਹੇ ਹਾਂ, ਕੀ ਬਣ ਰਿਹਾ। ਨੀਟ, ਕਲੀਨ, ਕਲੀਅਰ, ਬਿਲਕੁਲ ਸਾਫ਼ ਕਿਚਨ ਹੈ। ਹਰ ਫੂਡ ਜਿਹੜਾ ਸਾਹਮਣੇ ਤਿਆਰ ਹੁੰਦਾ ਜੀ। ਸਾਡੀ ਟੀਮ ਬਹੁਤ ਆਰਗੇਨਾਈਜ਼ਡ ਟੀਮ ਹੈ, ਜੋ ਕਿ ਕੰਪਨੀ ਤੋਂ 15-20 ਦਿਨ ਦੀ ਟ੍ਰੇਨਿੰਗ ਲੈ ਕੇ ਇੱਥੇ ਆਈ ਹੈ। ਅਸੀਂ ਇਸ ਗੱਲ ਦੀ ਸਾਨੂੰ ਖੁਸ਼ੀ ਮਹਿਸੂਸ ਹੋਏਗੀ ਕਿ Ludhiana ਵਾਸੀ ਇਸ ਆਊਟਲੈਟ ਤੇ ਇੱਕ ਵਾਰੀ ਜ਼ਰੂਰ ਆਉਣ, ਸਾਡੀ ਲਾਈਵ ਕਿਚਨ ਦੇਖਣ, ਸਾਡਾ ਫੂਡ ਟੇਸਟ ਕਰਕੇ ਦੇਖਣ। ਜਿਸ ਦਿਨ ਸਾਡਾ ਫੂਡ ਤੁਸੀਂ ਟੇਸਟ ਕਰ ਲਿਆ, ਉਸ ਦਿਨ ਸ਼ਾਇਦ ਤੁਹਾਨੂੰ ਹੋਰ ਕਿਸੇ ਜਾਣ ਦੀ ਜ਼ਰੂਰਤ ਨਹੀਂ ਪੈਣੀ। ਸਾਡੇ ਕੰਪਨੀ ਤੋਂ ਨਾਲ ਸਾਡੇ ਜੋ ਕਿ ਟ੍ਰੇਨਿੰਗ ਦੇਣ ਵੀ ਆਏ ਹੋਏ ਹੈ ਤੇ ਇਹਨਾਂ ਨੇ ਸਾਰਾ ਟ੍ਰੇਨ ਕੀਤਾ ਤੇ ਕੰਪਨੀ ਦੇ ਬਹੁਤ ਵਧੀਆ ਸ਼ੈਫ ਹੈ ਇਹ। ਇਹ ਤੁਹਾਨੂੰ ਅੱਜ ਦੱਸਣਗੇ ਕਿ ਅਸੀਂ ਇੱਥੇ ਕੀ ਤਿਆਰ ਕਰਦੇ ਹਾਂ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਕੀ ਬਣਾਉਂਦੇ ਹੋ ਫਿਰ, ਕਿਵੇਂ ਇਹਨਾਂ ਨੂੰ ਵੀ ਟ੍ਰੇਨਿੰਗ ਦਿੰਦੇ ਹੋ ਤੁਸੀਂ?
ਮੈਮ, ਇੱਥੇ ਸਾਡੇ ਕੋਲ ਮੋਮੋਜ਼ ਬਣਦੇ ਆ, ਸ਼ੇਕਸ ਨੇ, ਬਰਗਰ, ਪੀਜ਼ਾ, ਫਰਾਈਜ਼, ਸਾਰਾ ਕੁਝ ਬਣ ਰਿਹਾ। ਤੇ ਇਹਨਾਂ ਨੂੰ ਹਰ ਚੀਜ਼ ਦੀ ਟ੍ਰੇਨਿੰਗ ਦਿੱਤੀ ਗਈ ਹੈ, ਕਿੰਨੇ ਟਾਈਮ ਲਈ ਹਰ ਚੀਜ਼ ਕਿੰਨਾ, ਕੋਈ ਵੀ ਮੈਜਰਮੈਂਟ ਹਰ ਚੀਜ਼ ਦੀ, ਕਿੰਨੀ ਰੈਸਿਪੀ ਹੈ, ਹਰ ਚੀਜ਼ ਇਹਨਾਂ ਨੂੰ ਪਤਾ ਹੈ। ਟ੍ਰੇਨਡ ਨੇ, ਵੈਲ ਸਟਾਫ ਟ੍ਰੇਨਡ ਹੈ, ਹਾਈਜੀਨ ਦੀ ਟ੍ਰੇਨਿੰਗ ਹੈ, ਸਾਰਾ ਕੁਝ ਪਤਾ ਹੈ ਇਹਨਾਂ ਨੂੰ।
ਜਿਹੜੇ ਕਸਟਮਰਸ ਖਾ ਕੇ ਜਾਂਦੇ ਨੇ, ਉਹ ਪਰਸਨਲੀ ਤੁਹਾਨੂੰ ਕਹਿ ਕੇ ਵੀ ਜਾਂਦੇ ਨੇ ਕਿ ਸਾਨੂੰ ਇੱਦਾਂ ਦਾ ਅੱਛਾ ਲੱਗਿਆ ਫੂਡ, ਆਹ ਜ਼ਿਆਦਾ ਵਧੀਆ ਲੱਗਿਆ ਇੱਦਾਂ?
ਹਾਂਜੀ, ਸਾਡੇ ਵੈਸੇ ਫੇਮਸ ਤਾਂ ਮੋਮੋਜ਼ ਨੇ, ਤਾਂ ਮੋਮੋਜ਼ ਹੀ ਲੋਕ ਜ਼ਿਆਦਾ ਪ੍ਰੈਫਰ ਕਰਦੇ ਹੈ, ਜਾਂ ਸਾਡੀ ਬੋਬਾ ਟੀਜ਼ ਨੇ ਜੋ ਕਿ ਮੇਨ USP ਹੈ।
ਉਹੀ ਲੋਕ ਜ਼ਿਆਦਾ ਟਰਾਈ ਕਰਦੇ ਤੇ ਉਹਨੂੰ ਹੀ ਮਤਲਬ ਜ਼ਿਆਦਾ ਪ੍ਰੈਫਰ ਕਰਦੇ ਤੇ ਬੈਸਟ ਵੀ ਉਹੀ ਕਹਿੰਦੇ ਸਾਰੇ।
ਕੁਝ ਐਸੀ ਚੀਜ਼ ਜੋ ਦਰਸ਼ਕਾਂ ਨੂੰ ਪਤਾ ਹੀ ਨਾ ਹੋਵੇ ਫੈਟ ਟਾਈਗਰ ਤੇ ਉਹ ਵੀ ਮਿਲਦੀ ਹੋਵੇ, ਕੀ ਕਹੋਗੇ ਕਿ ਤੁਸੀਂ ਕਸਟਮਰਸ ਨੂੰ ਕਿ ਉਹ ਛੇਤੀ ਛੇਤੀ ਆ ਜਾਣ ਉਰੇ?
ਸਾਡੇ ਕੋਲ ਹਰ ਚੀਜ਼ ਹੈ, ਜੋ ਤੁਸੀਂ ਕਹੋਗੇ ਉਹ ਮਿਲ ਜਾਏਗੀ।
ਵਾਓ, ਜਿਵੇਂ ਬੋਬਾ ਟੀ ਥੋੜਾ ਡਿਫਾਈਨ ਕਰ ਸਕਦੇ ਹੋ ਕੀ ਚੀਜ਼ ਹੋਏਗੀ?
ਬੋਬਾ ਟੀਜ਼ ਨਾ ਬੋਬਾਸ ਹੁੰਦੇ ਆ ਛੋਟੇ ਛੋਟੇ, ਇੱਕ ਬਾਲਸ ਟਾਈਪ ਹੁੰਦੇ, ਇਹ ਕਸਾਵਾ ਪਲਾਂਟ ਦੇ ਵਿੱਚੋਂ ਨਿਕਲਦੇ, ਰੂਟਸ ਹੁੰਦੀਆਂ ਉਹਦੀਆਂ, ਤੇ ਬੋਨਸ ਲਈ ਤਾਂ ਡਾਈਜੈਸ਼ਨ ਲਈ ਅੱਛੇ ਹੁੰਦੇ ਥੋੜੇ। ਤੇ ਆਪਾਂ ਆਪਣੀ ਟੀਜ਼, ਆਈਸ ਟੀਜ਼ ਦੇ ਵਿੱਚ ਐਡ ਕਰਦੇ ਹਾਂ, ਸ਼ੇਕਸ ਦੇ ਵਿੱਚ ਐਡ ਕਰਦੇ ਹਾਂ, ਤਾਂ ਉਹ ਟੇਸਟ ਵੀ ਵਧੀਆ ਦਿੰਦੇ ਤੇ ਹੈਲਥ ਲਈ ਵੀ ਥੋੜੇ ਬੈਨੀਫੀਸ਼ੀਅਲ ਹੁੰਦੇ ਆ।
ਉਹ ਸਪੈਸ਼ਲ ਆਈਟਮ ਜਿਹੜੀ ਤੁਹਾਨੂੰ ਲੁਧਿਆਣੇ 'ਚ ਹੋਰ ਕਿਤੇ ਨਜ਼ਰ ਨਹੀਂ ਆਏਗੀ, ਤੇ ਸਾਡੇ ਆਊਟਲੈਟ ਤੇ ਤੁਹਾਨੂੰ ਫੈਟ ਟਾਈਗਰ ਦੇ ਉੱਤੇ ਇਸ ਆਈਟਮ ਦਾ ਆਨੰਦ ਮਾਣਨ ਲਈ ਸਾਡੇ ਇੱਥੇ ਆਓ। ਤੇ ਇਸ ਨੂੰ ਅਗਰ ਕਿਸੇ ਹੋਰ ਸਿਟੀ ਦੇ ਵਿੱਚ ਤੁਹਾਨੂੰ ਜ਼ਰੂਰਤ ਹੋਵੇ ਤਾਂ ਸਾਡੇ ਨਾਲ ਇਸ ਲਈ ਸੰਪਰਕ ਕਰੋ। DASHMESH PROPERTIES, MS Leasing, Ludhiana, Punjab, Haryana, Himachal. 9814064456 ਮੇਰਾ ਨੰਬਰ ਹੈ ਜੀ। ਕਿਸੇ ਵੀ ਫੂਡ ਚੇਨ ਦੇ ਵਿੱਚ ਤੁਸੀਂ ਆਪਣੇ ਕਿਸੇ ਆਊਟਲੈਟ ਨੂੰ ਬਣਾਉਣਾ ਹੋਵੇ ਤਾਂ ਸਾਡੇ ਨਾਲ ਜ਼ਰੂਰ ਸੰਪਰਕ ਕਰੋ ਜੀ। ਸਾਡੇ ਕੋਲ ਇਸ ਤਰ੍ਹਾਂ ਦੀਆਂ ਬਹੁਤ ਜ਼ਿਆਦਾ ਫਰੈਂਚਾਈਜ਼ੀ ਮਾਡਲ ਦੇ ਉੱਪਰ ਅਸੀਂ ਇੱਕ ਹੋਰ ਨਵਾਂ ਪ੍ਰੋਡਕਟ ਸ਼ੁਰੂ ਕਰਨ ਜਾ ਰਹੇ ਹਾਂ, ਜਿਹਦਾ ਅਸੀਂ ਤੁਹਾਨੂੰ ਨੈਕਸਟ ਇੰਟਰਵਿਊ ਦੇ ਵਿੱਚ ਦੱਸਾਂਗੇ। ਮੰਡੇ, ਟਿਊਜ਼ਡੇ ਜਾਂ ਵੈਡਨਸਡੇ 'ਚ ਅਸੀਂ ਇੱਕ ਤੁਹਾਨੂੰ ਇੰਟਰਵਿਊ ਹੋਰ ਕਰਾਂਗੇ, ਜਿਸ 'ਚ ਇੱਕ ਨਵੇਂ ਪ੍ਰੋਡਕਟ ਬਾਰੇ ਤੁਹਾਨੂੰ ਜਾਣਕਾਰੀ ਦਿਆਂਗੇ, ਜੋ ਕਿ ਸਾਨੂੰ ਸਾਰੇ ਪੰਜਾਬ ਦੇ ਵਿੱਚ ਉਹਨਾਂ ਦੀ ਜ਼ਰੂਰਤ ਹੈ। ਅਸੀਂ ਘੱਟੋ ਘੱਟ ਆਲ ਓਵਰ ਇੰਡੀਆ ਦੇ ਵਿੱਚ 100 ਆਊਟਲੈਟ ਹੋਰ ਖੋਲ੍ਹਣਾ ਹੈ। ਇਸੇ ਤਰ੍ਹਾਂ ਅਸੀਂ ਫੈਟ ਟਾਈਗਰ ਦਾ ਜਿਹੜਾ ਹੈਗਾ ਜੀ ਟੋਟਲ ਪੰਜਾਬ ਕਵਰ ਕਰਨਾ ਹੈ।
ਤਾਂ ਇੱਥੇ ਦੇ ਓਨਰ ਦੇ ਬੇਟੇ ਨੇ ਰੁਦਰ ਪ੍ਰਤਾਪ ਸਿੰਘ ਜੀ, ਜਿਨ੍ਹਾਂ ਨਾਲ ਆਪਾਂ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ।
Thank you.
ਔਰ ਕਿਵੇਂ ਦਾ ਫੀਲ ਹੋ ਰਿਹਾ ਕਿ ਤੁਹਾਡੀ ਇੱਕ ਬ੍ਰਾਂਚ ਖੁੱਲ ਚੁੱਕੀ ਹੈ ਸਰਾਭਾ ਨਗਰ ਦੇ ਵਿੱਚ?
ਬਹੁਤ ਬਹੁਤ ਵਧੀਆ ਲੱਗ ਰਿਹਾ ਹੈ ਕਿ ਸਰਾਭਾ ਨਗਰ 'ਚ ਫੈਟ ਟਾਈਗਰ ਹੁਣ ਖੁੱਲ ਚੁੱਕਿਆ ਹੈ। ਲੁਧਿਆਣੇ ਦਾ ਪਹਿਲਾ ਇਹ ਹੈ ਫੈਟ ਟਾਈਗਰ ਜਿਹੜਾ ਰੈਸਟੋਰੈਂਟ ਹੁਣ ਖੁੱਲਿਆ ਹੈ। ਪਰ ਪਰਿਨੀਤੀ ਚੋਪੜਾ ਦੇ ਬ੍ਰਦਰ ਦਾ ਹੈ ਵੈਸੇ ਰੈਸਟੋਰੈਂਟ। ਹਾਂਜੀ, ਉਹਨਾਂ ਦੀ ਫਰੈਂਚਾਈਜ਼ੀ ਹੈ ਦਿੱਲੀ ਦੀ।
ਓਕੇ, ਤੇ ਤੁਹਾਡੇ ਮਨ 'ਚ ਕਿੱਦਾਂ ਆਇਆ ਕਿ ਅਸੀਂ ਇਹ ਚੀਜ਼ ਓਪਨ ਕਰਦੇ ਹਾਂ?
ਮੇਰੇ ਵੈਸੇ ਤਾਂ ਡੈਡੀ ਦੇ ਮਨ 'ਚ ਹੀ ਆਏ ਸੀ ਕਿ ਕੁਝ ਡਿਫਰੈਂਟ ਕਰਦੇ ਆ ਨਾ, ਕਿ ਜਿਵੇਂ ਬੋਬਾ ਟੀ ਹੁੰਦੀ ਹੈ, ਉਹ ਲੁਧਿਆਣੇ 'ਚ ਬੰਦੇ ਨੂੰ ਮਿਲਦੀ ਨਹੀਂ ਕਿਤੇ ਵੀ, ਹਨਾ? ਤਾਂ ਅਸੀਂ ਸੋਚਿਆ ਕਿ ਚਲੋ ਬੋਬਾ ਟੀ ਜਾਂ ਫਿਰ ਕੁਝ ਇਦਾਂ ਦਾ ਕੁਝ ਡਿਫਰੈਂਟ ਕਰਦੇ ਹਾਂ ਕਿ ਜਿਹੜਾ ਲੋਕਾਂ ਨੂੰ ਰੁਝਾਵੇ ਤੇ ਹਨਾ ਉਹਨਾਂ ਨੂੰ ਪਸੰਦ ਵੀ ਆਵੇ ਉਹਨਾਂ।
ਠੀਕ ਹੈ, ਯਾਨੀ ਤੁਸੀਂ ਦੱਸਿਆ ਫਾਦਰ ਨੂੰ ਜਾਂ ਫਾਦਰ ਨੂੰ ਆਲਰੇਡੀ ਪਤਾ ਸੀਗਾ?
ਫਾਦਰ ਨੂੰ ਹੀ ਪਤਾ ਸੀ ਵੈਸੇ ਤਾਂ।
ਵਾਓ, ਕੀ ਬਾਤ ਹੈ। ਤਾਂ ਅੱਜ ਕੱਲ ਦੇ ਯੂਥ ਨੂੰ ਵੀ ਪਤਾ ਹੋਏਗਾ ਫੈਟ ਟਾਈਗਰ ਬਾਰੇ?
ਹਾਂਜੀ, ਹੁਣ ਅਸੀਂ ਪ੍ਰਮੋਸ਼ਨ ਕਰ ਰਹੇ ਹਾਂ, ਇੰਸਟਾਗ੍ਰਾਮ ਤੇ ਸਾਡਾ ਚੈਨਲ ਹੈ, ਫੇਸਬੁੱਕ ਤੇ ਹੈ ਸਾਰਾ ਕੁਝ, ਤੇ ਅਸੀਂ ਪੂਰੀ ਐਡਵਰਟਾਈਜ਼ਮੈਂਟ ਵਗੈਰਾ ਸਾਡੀ ਪੂਰੀ ਹੋ ਰਹੀ ਹੈ।
ਤੇ ਕੀ ਖਾਸ ਗੱਲ ਹੁੰਦੀ ਹੈ, ਜਿੱਦਾਂ ਇੱਕ ਫਰੈਂਚਾਈਜ਼ੀ ਓਪਨ ਕੀਤੀ ਹੈ ਤਾਂ ਕੁਝ ਤਾਂ ਖਾਸ ਹੋਏਗਾ ਨਾ, ਤੇ ਕੀ ਟੇਸਟ ਹੈ, ਕੀ ਖਾਸ ਗੱਲ ਹੈ ਇਹਦੇ 'ਚ?
ਜਿਵੇਂ ਮੋਮੋਜ਼ ਹੋ ਗਏ, ਬਰਗਰ ਹੋ ਗਿਆ, ਪੀਜ਼ਾ ਹੋ ਗਿਆ, ਬੋਬਾ ਟੀ ਹੋ ਗਈ, ਬੋਬਾ ਮਿਲਕਸ਼ੇਕ ਹੋ ਗਏ, ਬੋਬਾ ਚੀਜ਼ ਟੀ ਹੋ ਗਈ, ਸਭ ਕੁਝ ਮਿਲਦਾ ਹੈ ਇੱਥੇ। ਤੁਸੀਂ ਇੱਕ ਰੂਫ 'ਚ ਸਾਰਾ ਕੁਝ ਮਿਲ ਰਿਹਾ ਤੁਹਾਨੂੰ।
ਠੀਕ ਹੈ, ਯਾਨੀ ਮੋਮੋਜ਼ ਆਪਾਂ ਜ਼ਿਆਦਾ ਪਸੰਦ ਕਰਦੇ ਹਾਂ ਸਟਰੀਟ ਵਾਲੇ, ਹਨਾ, ਸਟਰੀਟ ਫੂਡ ਦੇ ਵਿੱਚ ਆਉਂਦੇ ਆ ਜਿੱਦਾਂ, ਤਾਂ ਇੱਥੇ ਵੀ ਸਾਨੂੰ ਉੱਧਰ ਦਾ ਟੇਸਟ ਮਿਲੇਗਾ?
ਉਸ ਤੋਂ ਵੀ ਵਧੀਆ ਮਿਲੂਗਾ। ਸਟੀਮਡ ਹੋ ਗਏ, ਪੈਨ ਫਰਾਈਡ ਹੋ ਗਏ, ਕੁਰਕੁਰੇ ਹੋ ਗਏ, ਜਿਹੜੇ ਮਰਜ਼ੀ ਗ੍ਰੇਵੀ ਵਾਲੇ ਮੋਮੋਜ਼ ਹੋ ਗਏ, ਸਾਰੇ ਮੋਮੋਜ਼ ਮਿਲਣਗੇ ਤੁਹਾਨੂੰ।
ਕੀ ਬਾਤ ਹੈ! ਫਿਰ ਤਾਂ ਮੈਨੂੰ ਲੱਗਦਾ ਤੁਹਾਡੇ ਅੱਧੇ ਫਰੈਂਡਸ ਵੀ ਇੱਥੇ ਹੀ ਹੋਣਗੇ ਰੋਜ਼ ਦੀ ਰੋਜ਼।
ਸਹੀ ਗੱਲ ਹੈ। ਹੁਣ ਰੈਪੀਟੇਟਿਵ ਕਸਟਮਰਸ ਆ ਵੀ ਗਏ। ਹੁਣ 3-4 ਦਿਨਾਂ ਤੋਂ ਇੱਕ ਹੀ ਕਸਟਮਰ ਮੈਂ ਦੇਖ ਹੀ ਰਿਹਾ ਕਿ ਉਹ ਆ ਹੀ ਰਹੇ ਨੇ ਕਾਫੀ ਵਾਰੀ।
ਯਾਨੀ ਉਹਨਾਂ ਨੂੰ ਪਸੰਦ ਆ ਰਿਹਾ, ਤਾਂ ਹੀ ਦੁਬਾਰਾ ਦੁਬਾਰਾ ਕਸਟਮਰਸ ਵੀ ਉਰੇ ਆ ਰਹੇ ਨੇ। ਇੱਕ ਵਾਰ ਲੋਕੇਸ਼ਨ ਵੀ ਸਮਝਾਓ, ਕਿੱਥੇ ਹੈਗਾ?
ਲੋਕੇਸ਼ਨ ਹੈ ਸਰਾਭਾ ਨਗਰ, ਹੀਬੀ ਦੇ ਜਸਟ ਆਪੋਜ਼ਿਟ, ਉੱਥੇ ਇੱਥੇ ਹੀ ਹੈ ਬਸ।
ਠੀਕ ਹੈ, ਫੈਟ ਟਾਈਗਰ ਲੋਕੇਸ਼ਨ ਵੀ ਲਗਾ ਸਕਦੇ ਹੋ। ਤਾਂ ਦੇਖ ਸਕਦੇ ਹੋ ਕਿ ਬ੍ਰਾਂਚ ਖੁੱਲ ਚੁੱਕੀ ਹੈ, ਬਹੁਤ ਟੇਸਟੀ ਟੇਸਟੀ ਫੂਡ ਮਿਲਣ ਵਾਲਾ। ਫੈਮਲੀਜ਼ ਦੇ ਨਾਲ ਆਓ, ਆਪਣੇ ਫਰੈਂਡਸ ਦੇ ਨਾਲ ਆਓ ਤੇ ਰਿਪੀਟ ਕਰਕੇ ਆਉਂਗੇ। ਸਰ ਕਹਿ ਰਹੇ ਨੇ ਕਿ ਇੱਕ ਵਾਰ ਜਿਹੜਾ ਆ ਰਿਹਾ, ਦੁਬਾਰਾ ਵੀ ਜ਼ਰੂਰ ਆ ਰਿਹਾ, ਤਾਂ ਮੈਂ ਰეკਮੈਂਡ ਕਰਾਂਗੀ ਤੁਸੀਂ ਵੀ ਜ਼ਰੂਰ। ਆਪਣੇ ਨਾਲ ਪਰਮਜੀਤ ਸਿੰਘ ਜੀ ਹੋਣਗੇ, ਤਾਂ ਇਹਨਾਂ ਨੂੰ ਪੁੱਛਦੇ ਹਾਂ ਕਿ ਬੱਚਿਆਂ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਹੁੰਦਾ, ਬਟ ਫਾਦਰ ਹੋ ਕੇ ਉਹਨਾਂ ਨੂੰ ਕਿਵੇਂ ਪਤਾ ਸੀ? ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਕਿਵੇਂ ਮਨ ਚ ਆਇਆ ਕਿ ਫੈਟ ਟਾਈਗਰ ਓਪਨ ਕਰਦੇ ਹਾਂ ਜਿਵੇਂ?
ਅਸੀਂ ਜਦੋਂ ਵੀ ਬਾਹਰ ਕਿਸੇ ਜਾਂਦੇ ਹਾਂ, ਬਾਹਰਲੀ ਕੰਟਰੀ ਦੇ ਵਿੱਚ ਜਾਂਦੇ ਹਾਂ, ਸਾਨੂੰ ਇਹਨਾਂ ਦਾ ਬੱਚਿਆਂ ਦਾ ਜਦੋਂ ਰੁਝਾਨ ਦੇਖਦੇ ਹਾਂ ਫਾਸਟ ਫੂਡ ਦੇ ਬਾਰੇ, ਅਸੀਂ ਉਹ ਚੀਜ਼ ਨੂੰ ਦੇਖ ਕੇ ਇਹਨੂੰ ਅੱਗੇ ਅਸੀਂ ਆਪਣਾ ਇਹ ਟ੍ਰੈਂਡ ਲੈ ਕੇ ਆਏ ਹਾਂ ਅਸੀਂ।
ਓਕੇ, ਤੇ ਸਰਾਭਾ ਨਗਰ ਦੇ ਵਿੱਚ ਓਪਨ ਕਰ ਲਿੱਤਾ। ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਬਹੁਤ ਜ਼ਿਆਦਾ ਖੁਸ਼ੀ ਹੋਈ, ਬਹੁਤ ਜ਼ਿਆਦਾ ਖੁਸ਼ੀ ਹੋਈ ਹੈ। ਮੇਰਾ ਡ੍ਰੀਮ ਸੀ ਕਿ ਅਸੀਂ ਲੁਧਿਆਣੇ ਦੇ ਵਿੱਚ, ਖਾਸ ਤੌਰ ਤੇ ਸਰਾਭਾ ਨਗਰ ਦੇ ਵਿੱਚ ਅਸੀਂ ਇਸ ਪ੍ਰੋਜੈਕਟ ਨੂੰ ਲੈ ਕੇ ਸ਼ੁਰੂ ਕਰੀਏ ਅਸੀਂ।
ਕਿੰਨਾ ਸਮਾਂ ਲੱਗਿਆ ਫਿਰ ਇਹ ਸਭ ਰੈਡੀ ਕਰਨ ਨੂੰ?
ਇਹਨੂੰ ਲੱਗਿਆ ਕਮ ਸੇ ਕਮ 6 ਮਹੀਨੇ ਲੱਗ ਗਏ ਸਾਡੇ।
6 ਮਹੀਨੇ ਲੱਗ ਗਏ।
ਹਾਂਜੀ, ਹਾਂ।
ਬਹੁਤ ਸਾਰੀ ਜ਼ਿੰਮੇਵਾਰੀਆਂ ਹੋਣੀਆਂ, ਇੱਕ ਉਮੀਦ ਵੀ ਹੋਣੀ ਕਿ ਹੁਣ ਬੱਚੇ ਆਣਗੇ ਨਾ।
ਬਹੁਤ ਜ਼ਿਆਦਾ ਜ਼ਿੰਮੇਵਾਰੀਆਂ ਸੀਗੀਆਂ। ਕੁਝ ਬੱਚੇ ਸਾਡੇ ਬਾਹਰ ਬੈਠੇ ਆ, ਉਹਨਾਂ ਦਾ ਵੇਟ ਕਰ ਰਹੇ ਸੀ, ਇਸ ਕਰਕੇ ਵੀ ਕੁਝ ਡਿਲੇ ਹੋ ਗਿਆ। ਕੁਝ ਥੋੜ੍ਹੀ ਜਿਹੀ ਪੇਪਰ ਵਰਕ ਦੀ ਫਾਰਮੈਲਿਟੀ ਸੀਗੀ, ਇਸ ਕਰਕੇ ਮਨੀ ਬਹੁਤ ਐਕਸਾਈਟਮੈਂਟ ਆ ਸਾਨੂੰ।
ਜਿਵੇਂ ਲੁਧਿਆਣੇ ਵਿੱਚ ਪਹਿਲਾ ਓਪਨ ਕੀਤਾ ਔਰ ਪਹਿਲਾ ਤੁਹਾਡਾ ਹੈ, ਤਾਂ ਉਹ ਉਸ ਲੈਵਲ ਦੀ ਖੁਸ਼ੀ ਹੋਣੀ ਤੁਹਾਡੇ ਅੰਦਰ।
ਪੂਰੇ ਪੰਜਾਬ ਦੇ ਵਿੱਚ ਇਹ ਲੁਧਿਆਣੇ ਦੇ ਵਿੱਚ ਫੈਟ ਟਾਈਗਰ ਦਾ ਪਹਿਲਾ ਹੈ। ਉਸ ਤੋਂ ਬਾਅਦ ਜਲੰਧਰ ਦੇ ਵਿੱਚ ਓਪਨ ਹੋਇਆ ਇਹ। ਹੁਣ ਉਹਦੀ ਰੈਨੋਵੇਸ਼ਨ ਹੋ ਰਹੀ ਹੈ ਜਲੰਧਰ ਵਾਲੇ ਦੇ ਵਿੱਚ। ਸਾਡਾ ਲੁਧਿਆਣਾ ਦੇ ਵਿੱਚ, ਪੰਜਾਬ ਦੇ ਵਿੱਚ ਪਹਿਲਾ ਇਹ ਫੈਟ ਟਾਈਗਰ ਦਾ ਓਪਨ।
ਤੇ ਜਦੋਂ ਤੁਸੀਂ ਕਿਹਾ ਕਿ ਮੈਂ ਬਾਹਰ ਜਾਂਦਾ ਹੁੰਦਾ ਸੀ ਫੋਰਨ ਕੰਟਰੀ ਦੇ ਵਿੱਚ, ਉਦੋਂ ਟੇਸਟ ਕੀਤਾ ਤੁਸੀਂ ਇਹਦੇ ਬਾਰੇ?
ਮੈਂ ਚੰਡੀਗੜ੍ਹ ਕੀਤਾ ਸੀਗਾ ਟੇਸਟ ਇਹਦਾ ਦਾ। ਬਾਕੀ ਹੋਰ ਬਹੁਤ ਜਿਹੜੀ ਫੈਟ ਟਾਈਗਰ ਦੀ ਟੇਸਟ ਹੈ, ਉਹ ਬਾਕੀ ਫਰੈਂਚਾਈਜ਼ ਦੇ ਨਾਲੋਂ ਵੱਖਰਾ ਹੀ ਟੇਸਟ ਹੈ ਇਹਦਾ। ਤੇ ਉਹ ਜੋ ਮੈਂ ਟੇਸਟ ਦੇਖਿਆ, ਉਸ ਟੇਸਟ ਨੂੰ ਦੇਖਦੇ ਹੋਏ ਮੈਂ ਫੈਟ ਟਾਈਗਰ ਦੇ ਬਾਰੇ ਅਟਰੈਕਟਿਵ ਹੋਇਆ ਬਸ।
ਠੀਕ ਹੈ ਸਰ, ਤੇ ਬੱਚਿਆਂ ਨੇ ਵੀ ਖਾਣਾ ਹੈ ਤੇ ਹਾਈਜੀਨਿਕ ਦਾ ਕਿੰਨਾ ਧਿਆਨ ਰੱਖਿਆ ਜਾਂਦਾ?
ਬਹੁਤ ਜ਼ਿਆਦਾ ਅਸੀਂ ਹਾਈਜੀਨਿਕ ਦਾ ਅੱਜ ਅਸੀਂ ਹਰ ਇੱਕ ਚੀਜ਼ ਦੀ ਮਤਲਬ ਸਫਾਈ ਦੇ ਤੌਰ ਤੇ ਲੈ ਲਓ, ਆਇਲ ਦੇ ਤੌਰ ਤੇ ਲੈ ਲਓ, ਹਰ ਇੱਕ ਦੁੱਧ ਵੀ ਅਸੀਂ ਮਤਲਬ ਅਮੂਲ ਦਾ ਯੂਜ਼ ਕਰਦੇ ਹਾਂ। ਕੋਈ ਮਾੜਾ ਅਸੀਂ ਕੋਈ ਮਤਲਬ ਨਹੀਂ ਯੂਜ਼ ਕਰ ਰਹੇ ਅਸੀਂ।
ਓਕੇ, ਕੀ ਕੀ ਮਿਲੇਗਾ ਸਾਨੂੰ ਉਰੇ ਖਾਣ ਲਈ?
ਐਵਰੀਥਿੰਗ is, ਜੋ ਕਹੋ ਉਹ ਮਿਲ ਜੂਗਾ। ਮੋਮਸ ਸਪੈਸ਼ਲ ਨੇ, ਬੋਬਾ ਟੀਜ਼ ਸਪੈਸ਼ਲ ਹੈ ਉਰੇ ਦੀ, ਚਿਕਨ ਵਿੰਗਸ ਨੇ, ਬਹੁਤ ਜਨੀ ਵੈਰਾਈਟੀਜ਼ ਨੇ ਸਾਡੇ ਕੋਲ।
ਵੈਜ ਵੀ ਹੈ, ਨਾਨ ਵੈਜ ਵੀ? 167।
167 ਵੈਰਾਈਟੀਜ਼ ਨੇ।
ਠੀਕ ਹੈ, ਆਪਾਂ ਕਸਟਮਰ ਰਿਵਿਊ ਵੀ ਲਵਾਂਗੇ, ਪਰ ਸਰ, ਜਿਹੜੇ ਹਜੇ ਤੱਕ ਨਹੀਂ ਆਏ ਜਾਂ ਫਿਰ ਜਿਹੜੇ ਦੁਬਾਰਾ ਆਉਣਾ ਚਾਹੁੰਦੇ ਨੇ, ਉਹਨਾਂ ਨੂੰ ਕੁਝ ਕਹਿਣਾ ਚਾਹੋਗੇ ਤੁਸੀਂ?
ਅਸੀਂ ਉਹਨਾਂ ਨੂੰ ਕਹਿੰਦੇ ਹਾਂ ਵੀ ਸਾਡੇ ਬਾਰ-ਬਾਰ ਸਾਡੀ ਦੁਕਾਨ ਤੇ ਆਓ ਤੇ ਖਾਓ ਤੇ ਔਰ ਫੈਟ ਟਾਈਗਰ ਦੀ ਤਰ੍ਹਾਂ ਮੋਟੇ ਹੋ ਜਾਓ ਬਸ।
ਇੱਕ ਹੁੰਦਾ ਨਾ ਕਿ ਜਿੱਦਾਂ ਤੁਸੀਂ ਕਿ ਫਰੈਂਚਾਈਜ਼ੀ ਹੈ, ਇੱਕ ਮਨ 'ਚ ਹੁੰਦਾ ਸਭ ਦੇ ਕਿ ਕਿੰਨਾ ਕੁ ਮਹਿੰਗਾ ਹੋਏਗਾ, ਤਾਂ ਇਹਦਾ ਪ੍ਰਾਈਸ ਕਿੱਥੋਂ ਸਟਾਰਟ ਹੁੰਦਾ ਫਿਰ?
ਇਸ ਦਾ ਫਿਰ ਨੀਅਰ ਅਬਾਊਟ 100 ਤੋਂ ਸ਼ੁਰੂ ਹੁੰਦਾ ਹੈ।
100 ਤੋਂ ਸਟਾਰਟ ਹੈ?
100 ਤੋਂ start।
ਯਾਨੀ ਹਰ ਕੋਈ ਆ ਸਕਦਾ ਉਰੇ। ਕੀ ਬਾਤ ਹੈ! Thank you sir, ਬਹੁਤ ਚੰਗਾ ਲੱਗਿਆ। ਤਾਂ ਫੈਟ ਟਾਈਗਰ ਤੇ ਤੁਸੀਂ ਆਣਾ ਹੋਵੇ, ਤੁਹਾਨੂੰ ਇੱਕ ਵਾਰ ਮੈਂ ਫਿਰ ਤੋਂ ਲੋਕੇਸ਼ਨ ਵੀ ਸਮਝਾ ਦਿੰਨੀ ਆ। ਸਰਾਭਾ ਨਗਰ ਦੇ ਵਿੱਚ ਦੁਰਗਾ ਮਾਤਾ ਮੰਦਿਰ ਤੋਂ ਜਦੋਂ ਤੁਸੀਂ ਇਸ ਤਰਫ ਨੂੰ ਆਉਂਗੇ, ਰਾਈਟ ਸਾਈਡ ਨੂੰ ਆਣਾ, ਹੀਬੀ ਕਾਫੀ ਦੇ ਬਿਲਕੁਲ ਸਾਹਮਣੇ ਫੈਟ ਟਾਈਗਰ। ਬਹੁਤ ਹੀ ਪਿਆਰਾ, ਬਹੁਤ ਹੀ ਵਧੀਆ ਐਂਬੀਐਂਸ ਹੈ, ਤੁਹਾਨੂੰ ਆ ਕੇ ਅੱਛਾ ਲੱਗੇਗਾ। ਆਪਣੇ ਫਰੈਂਡਸ ਨਾਲ ਆਇਓ। ਕਹਿੰਦੇ ਕਿ ਜਿਹੜਾ ਇੱਕ ਵਾਰ ਕਸਟਮਰ ਉਰੇ ਆ ਚੁੱਕਾ ਨਾ, ਉਹ ਦੁਬਾਰਾ ਦੁਬਾਰਾ ਆ ਰਹੇ ਨੇ। ਰਿਵਿਊਜ਼ ਵੀ ਤੁਸੀਂ ਸੁਣ ਲਏ ਨੇ, ਸਾਰੇ ਕਹਿ ਰਹੇ ਕਿ ਟੇਸਟ ਹੀ ਡਿਫਰੈਂਟ ਹੈ। ਤਾਂ ਵੀਡੀਓ ਨੂੰ ਸ਼ੇਅਰ ਕਰੋ ਤੇ ਫਟਾਫਟ ਤੁਸੀਂ ਵੀ ਉਰੇ ਪਹੁੰਚ ਜਾਓ।